ਮੇਰੇ ਸਾਲੇ ਮੋਟੇ ਨੂੰ ਵੀ ਦੱਸੀ ਆਏ, ਚਲ ਆ ਜੂਗਾ। ਆਹ ਕਮਲੇ ਜਿਹੇ ਨੂੰ ਵੀ ਦੱਸ ਹੀ ਦਿੰਨੇ ਆ ਯਾਰ, ਚੱਲ ਭਲਾ ਹੋ ਜੂ ਇਹਦਾ ਵੀ। ਹੋਰ ਵੀ ਠੀਕ ਹੈ?
ਠੀਕ ਆ। ਹਾਂ, ਵਧੀਆ ਵਧੀਆ, ਤੂੰ ਦੱਸ।
ਘਰੇ ਘੁਰੇ ਆ ਜਾਇਆ ਕਰੋ।
ਕਿਉਂ, ਕਾਹਤੋਂ ਆਈਏ?
ਲੈ ਮੈਂ ਆਇਆ ਹੋਇਆ, ਤੁਹਾਨੂੰ ਪਤਾ ਨਹੀਂ?
ਸਾਨੂੰ ਕੀ ਪਤਾ ਗਾ।
ਪਾਲਟੀ ਪੂਲਟੀ ਸਾਲਿਓ ਕੀਤੀ ਨਹੀਂ, ਘਰ ਪਾਲਿਆ ਤੁਸੀਂ।
ਅੱਛਾ ਯਾਰ, ਕਰਾਂਗੇ ਕੋਈ ਨਹੀਂ।
ਆ ਪਾਲਟੀ ਤਾਂ ਤੁਸੀਂ ਕਰਦੇ ਨਹੀਂ ਹੈਗੇ।
ਨਾ ਨਾ, ਕਰਾਂਗੇ ਕਰਾਂਗੇ, ਹਜੇ ਤਾਂ ਕੰਮ ਚੱਲੀ ਜਾਂਦਾ, ਹਜੇ ਤਾਂ ਚੱਲੀ ਜਾਂਦਾ ਕੰਮ।
ਆ ਆ ਬਜਰੀ ਲੈ ਜਾ ਮੈਂ?
ਲੈ ਜਾ।
ਲੈ ਜਾ।
ਲੈ ਜਾ, ਲੈ ਜਾ।
ਫਿਰ ਮੈਂ ਟਰਾਲੀ ਲੈ ਕੇ ਆਊਂ ਤੇ ਲੈ ਕੇ ਜਾਊਂ ਸਾਰੀ।
ਹੈਂ, ਟਰਾਲੀ 'ਚ ਲੈ ਕੇ ਜਾਏਗਾ?
ਹਾਂ।
ਟਰਾਲੀ ਤਾਂ ਹੈ ਵੀ ਨਹੀਂ ਇਹ।
ਉਹ ਆਪੇ ਆ ਵਿੱਚ ਹੀ ਬਰੇਤੀ ਜੀ ਲੈ ਜੂ ਯਾਰ।
ਲੈ ਜੀ, ਲੈ ਜੀ, ਜੋ ਮਰਜ਼ੀ ਲੈ ਜੀ।
ਬਸ ਠੀਕ, ਸਾਰੀ ਲੈ ਕੇ ਜਾਊਂ, ਕਿਤੇ ਕਹਿ ਦੇ ਕਿ ਸਾਡੀ ਬਜਰੀ, ਪੈਸੇ ਪੂਸੇ ਨਹੀਂ ਦਿੰਦਾ ਮੈਂ।
ਲੈ ਜੀ, ਜੋ ਮਰਜ਼ੀ ਲੈ ਜੀ। ਲੈ ਜੀ ਯਾਰ, ਤੂੰ ਮੰਗੇ ਪੈਸੇ ਯਾਰ?
ਉਹ ਉਹ ਸੱਚ, ਸਾਡੇ ਨਾਲ ਬਾਬਾ ਆਇਆ ਹੋਇਆ ਕਰਨੀ ਵਾਲਾ।
ਕਰਨੀ ਵਾਲਾ?
ਹਾਂ, ਸੱਚੀਆਂ ਗੱਲਾਂ ਦੱਸਦਾ ਉਹ। ਕੋਈ ਕੰਮ ਕੁੰਮ ਕਢਾਉਣਾ ਹੋਵੇ, ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਧੂਣਾ ਲਾਓ।
ਠੀਕ ਠੀਕ, ਚੰਗਾ ਚੰਗਾ।
ਆ ਜੀ ਚੰਗਾ। ਠੀਕ ਹੈ।
ਠੀਕ, ਆਊਂਗਾ ਮੈਂ ਤੇ ਨਾਲ ਹੀ ਚੱਲਦਾ ਤੇਰੇ ਮੈਂ।
ਨਾਲ ਕੀ ਕੰਮ? ਕੰਮ ਹੈਗਾ ਵੀ ਆ ਕੋਈ?
ਹੈਗਾ ਕੰਮ, ਹੈਗਾ ਕੰਮ।
ਦੱਸ ਫਿਰ ਕੰਮ ਪਹਿਲਾਂ ਦੱਸ।
ਤੈਨੂੰ ਦੱਸਣ ਵਾਲਾ ਕੰਮ ਨਹੀਂ ਹੈਗਾ ਉਹ।
ਫੇਰ ਫੋਨ ਨਹੀਂ ਮੈਂ ਲੈ ਕੇ ਜਾਂਦਾ ਯਾਰ ਤੂੰ।
ਹੈਂ? ਦੱਸ ਦੱਸਦਾ ਨਹੀਂ ਕਿਸੇ ਨੂੰ।
ਫੇਰ ਲੈ ਕੇ ਨਹੀਂ ਜਾਂਦਾ ਮੈਂ। ਤੈਨੂੰ ਲੱਗਦਾ ਯਾਰ ਮੈਂ ਦੱਸਣ ਵਾਲਾ ਹੈਗਾ?
ਲਾ ਤੂੰ ਕਮਲਾ ਹੀ ਹੈ।
ਓਏ ਕਾਮਲਾ ਕੂਮਲਾ ਨਾ ਕਹਿ, ਫਿਰ ਮੈਂ ਨ- ਨਾਮ ਕਟਾ ਦੂੰ, ਮੈਂ ਨਾਮ ਲਿਖਾਊਂ ਸਪੈਸ਼ਲ ਉਹਦੇ ਲਵੇ ਤੇਰਾ।
ਨਾਮ ਲਿਖਦਾ ਉਹ?
ਹੋਰ ਨਾ।
ਅੱਛਾ।
ਚੱਲ ਨਾ ਗੱਲ ਦੱਸ ਯਾਰ।
ਕੱਲ ਦੱਸ ਦੇਗਾ ਯਾਰ ਤੂੰ ਯਾਰ।
ਵਿਸ਼ਵਾਸ ਹੈ ਨਹੀਂ?
ਨਾ ਤੇਰੇ ਤੇ।
ਚੱਲ ਚੰਗਾ ਯਾਰ, ਸੋਚ ਲੈ ਹਲੇ ਵੀ।
ਹੈਂ?
ਸੋਚ ਲੈ, ਦੱਸ ਦੇ। ਚੱਲ ਕੋਈ ਨਾ, ਦੱਸ ਦੇ, ਦੱਸ ਦੇ, ਦੱਸ।
ਤੂੰ ਮੈਂ ਘਰੇ ਚੱਲ ਕੇ ਦੱਸਦਾ।
ਨਾ ਹੁਣ ਇੱਥੇ ਹੀ ਦੱਸ, ਇੱਥੇ ਹੀ ਦੱਸ, ਇੱਥੇ ਹੀ ਦੱਸ।
ਹੈਂ? ਇੱਥੇ ਹੀ ਦੱਸਾਂ? ਦੱਸ ਦੇਗਾ ਤੂੰ ਯਾਰ।
ਉਹ ਦੱਸ ਦੇ ਯਾਰ।
ਦੱਸ ਦੇਗਾ ਤੂੰ।
ਓਏ ਮੈਂ ਡਾਂਗ ਮਾਰੂ ਸਿਰ ਤੇ, ਦੱਸ ਯਾਰ।
ਮੈਂ ਤੈਨੂੰ ਕਹੀ ਨਾ ਘਰੇ ਦੱਸਣਾ ਚੱਲ ਕੇ।
ਚੱਲ ਐਂ ਤੁਰਦੇ ਤੁਰਦੇ ਦੱਸ।
ਆ ਜਾ।
ਉਹ ਯਾਰ ਤੂੰ ਉਰੀ ਦੱਸ ਯਾਰ, ਮੈਨੂੰ ਨਹੀਂ ਪਤਾ, ਉਰੀ ਦੱਸ ਯਾਰ।
ਤੈਨੂੰ ਘਰੇ ਆਖੀ ਨਾ, ਘਰੇ ਦੱਸ ਦੂੰਗਾ।
ਨਾ ਉਰੀ ਦੱਸ ਯਾਰ, ਮੈਨੂੰ ਨੀ ਪਤਾ।
ਮੈਂ ਤੈਨੂੰ ਤੁਰ ਤੁਰ ਦੱਸਦਾ, ਤੁਰ ਤੁਰ ਦੱਸਦਾ।
ਉਹ ਨਹੀਂ, ਦੱਸ ਯਾਰ।
ਨਾ।
ਕਿੱਧਰ ਮੇਰੇ ਸਾਲੇ ਬੂਬਣੇ ਆਏ ਪਿੱਛੇ ਪੈ ਰਹੇ ਨੇ ਇਹ? ਕਿਹੜੇ ਕਰਨੀ ਵਾਲੇ ਸਾਧ ਸਾਧ ਤਾਂ ਕੁਛ ਹੋਰ ਹੀ ਕਰ ਗਿਆ ਇਹਨਾਂ ਦੇ। ਚੰਗੇ ਭਲੇ ਮੇਰੇ ਸਾਲੇ ਕਲਰਨ ਕਿੱਧਰ ਬਾਬਿਆਂ ਪਿੱਛੇ ਲੱਗ ਰਹੇ ਨੇ? ਕਿਹੜੇ ਬਾਬੇ ਨੇ ਅੱਜ ਕੱਲ? ਚੱਲ ਉਹ ਤਾਂ ਵਧੀਆ ਹੋ ਗਿਆ ਨਾ, ਮੋਟਰਸਾਈਕਲ ਚੱਕ ਕੇ ਲੈ ਗਿਆ ਉਹਨਾਂ ਵਾਲਾ। ਇਹ ਹੁਣ ਪੰਪ ਜਿਹੇ ਤੇ ਕਹਿ ਕਿ ਉਹਦਾ ਬੁਲਟ ਜਿਹਾ ਲਈ ਆ, ਹੁਣ ਬੁਲਟ ਤੇ ਲਾਇਆ ਕਰਾਂਗੇ ਗੇੜੀਆਂ ਆਈਆਂ, ਨਾਲੇ ਸਹੇਲੀ ਨੂੰ ਘੁਮਾਇਆ ਕਰਾਂਗੇ ਬੁਲਟ ਤੇ, ਫੇਰ ਆਊ ਸਵਾਦ। ਕਾਲਜ 'ਚ ਦੇਖੀ ਟੌਰ ਬਣਦੀ ਹੁਣ ਜਦੋਂ ਬੁਲਟ ਤੇ ਜਾਇਆ ਕਰਾਂਗੇ ਕਾਲਜ ਵੀ। ਦੇਖ ਲਾ ਨਾ, ਪੜ੍ਹੇ ਲਿਖੇ ਹੋ ਕੇ ਵੀ ਬਾਬਿਆਂ ਪਿੱਛੇ ਲੱਗ ਰਹੇ ਨੇ ਕਲਰਨ ਮੇਰੇ ਸਾਲੇ ਕਿੱਡੇ। ਪਤਾ ਨਹੀਂ ਕੀ ਦਿਮਾਗ ਫਿਰਿਆ ਇਹਨਾਂ ਦਾ। ਚੱਲ ਉਹ ਤਾਂ ਵਧੀਆ ਹੋ ਗਿਆ, ਮੋਟਰਸਾਈਕਲ ਚੱਕ ਕੇ ਲੈ ਗਿਆ ਇਹਨਾਂ ਵਾਲਾ। ਜੇ ਇਹਨਾਂ ਵਾਲਾ ਵੱਡਾ ਜਿਹਾ ਮੰਨ ਜੇ ਬੁਲਟ ਤੇ ਸਵਾਦ ਵਾਲਾ ਆਇਆ ਕਰੂ ਕਾਲਜ ਜਾਣ ਦਾ ਵੀ।
ਓਹੋ, ਨਜ਼ਾਰਾ ਆ ਗਿਆ ਨਾ ਕਿ ਉਹ ਤੇਰਾ ਅੱਗ ਦੀ ਮੇਰੇ ਸਾਲੇ ਦੀ ਆਸਾ ਪਾਸਾ ਦੇਖ ਲੈ ਕਰੋ ਹੱਗਦੀਆਂ ਹੋਈਆਂ। ਇਹ ਹੋਰ ਮਾਰੇ ਬੋ ਕੋ ਫੋਸ ਕੋਲੇ ਪੈਰਾਂ 'ਚ। ਤੂੰ ਕਿਵੇਂ ਮੱਥੇ ਤੇ ਹੱਥ ਰੱਖੀ ਬੈਠਾ ਕਾਂ ਜਿਹਾ?
ਉਹ ਮਾਰਾ ਮੋਟਰਸਾਈਕਲ ਦਾ ਸੋਚੀ ਜਾਂਦਾ ਸੀ ਯਾਰ।
ਐ ਦੀ ਕੀ ਹੋਇਆ ਓਏ?
ਐ ਐ ਮੁੰਡਾ ਹੁਣਾ ਲੱਗਣ ਲੱਗਾ ਪੂਰਾ ਓਏ।
ਕਹ ਮੈਂ ਕਿਹੜਾ ਬੁੜਾ ਹੋਏ ਮੇਰਾ ਸਾਲਿਆ
ਪਾਟਿਆ ਝੁੱਗਾ ਲਾਤਾ, ਪਾਟੇ ਝੁੱਗੇ ਨਾਲ ਬੜਾ ਬੁੜਾ ਲੱਗਦਾ ਹੁੰਦਾ ਸੀ।
ਹੈਂ? ਨਵੇਂ ਕੱਪੜੇ ਕੱਢੇ ਆ ਪੇਟੀ ਚੋਂ
ਉਹ ਮੈਂ ਕਹਣਾ ਤੂੰ ਐ ਬਣ ਕੇ ਰਿਹਾ ਕਰ ਮੇਰੀ ਮੰਨੇ ਤਾਂ, ਐ ਬਣ ਕੇ ਰਿਹਾ ਕਰ।
ਹੈ।
ਮੈਂ ਕਹਣਾ ਮੇਰੀ ਮੰਨੇ ਪੰਦਰਾਂ ਕੋਈ ਭੈੜ ਲੱਗਦਾ ਸਰੀਰ ਸੂਰ ਪਰ ਬਰਸਤਾ ਹੋ ਜੂ, ਕੋਈ ਰੋਟੀ ਤੋਂ ਖੜਾ ਸੁੱਟ ਜੂ ਫਰਾਟਾ ਜਾਂ ਮਰੀ ਨਾ ਚਲਾ ਚਲਾ ਪੱਟਲ ਚ।
ਕਿਉਂ ਓਏ? ਜਿੰਮ ਜਿੰਮ ਜਾਇਆ ਕਰਾਂਗੇ, ਦੇਖ ਸਰੀਰ ਵੀ ਉੱਠ ਖੜਿਆ ਹੁੰਦਾ।
ਆਹੀ ਕਹਿਣਾ ਤੈਨੂੰ ਮੈਂ ਸੋਹਣਾ ਲੱਗਦਾ ਕੋਈ
ਹਾਂ, ਕਰਿਆ ਕਰਾਂਗੇ ਜਿੰਮ। ਸੋਹਣਾ ਤਾਂ ਹੈਗਾ ਹੀ ਆ ਮੈਂ।
ਉਹ ਬੱਲਾ ਮੈਥੋਂ ਛੋਟਾ ਲੱਗਣ ਲੱਗ ਗਿਆ ਤੂੰ ਲੀੜੇ ਪਾ ਕੇ।
ਹੈ ਐ ਮੇਰਾ ਪੁੱਤ ਓਏ।
ਹੋਰ ਹੂੰ ਤੇ ਮੇਰੀ ਗੱਲ ਸੁਣ, ਐਂ ਰਿਹਾ ਕਰ ਬਣ ਕੇ, ਦਾ ਰਿਸ਼ਤਾ ਹੋ ਜੂ ਪੰਦਰਾਂ ਵਧੀਆ।
ਹਾਂ ਅੱਛਾ, ਹੋ ਜੂਗਾ।
ਤੇ ਹੋਰ
ਉਹ ਯਾਰ ਮੇਰਾ ਜੀ ਨਹੀਂ ਕਰਦਾ ਯਾਰ, ਉਹਦੇ ਨਾਲ ਮੋਹ ਵਾਲਾ ਪੈ ਗਿਆ।
ਉਹ ਛੱਡ ਪਰੇ ਤੂੰ।
ਕੋਈ ਨਾ ਚੱਲ।
ਮੈਂ ਤਾਂ ਯਾਰ ਮੋਟਰਸਾਈਕਲ ਦੀ ਸੋਚ ਲੱਗ ਰਿਹਾ, ਭੈਣ ਦਾ ਬੋਲਣਾ ਜਾਂ ਮੋਟਰਸਾਈਕਲ ਚੱਕ ਕੇ।
ਯਾਰ ਹੋਇਆ ਕੀ ਸੀ ਤੇਰਾ, ਕੀ ਇਸ ਦਿਮਾਗ ਘੁੰਮਿਆ ਸੀ, ਮੈਨੂੰ ਐਂ ਦੱਸ ਹੈ।
ਉਹ ਮੈਂ ਤਾਂ ਦਿਮਾਗ ਮੇਰਾ ਨਹੀਂ ਸੀ, ਤੇਰਾ ਕੋ ਕੈਸੀ ਐਡਾ ਹੋਊਗਾ ਦਾੜੀ ਵਾਲਾ
ਯਾਰ ਮੈਂ ਤਾਂ ਚੱਲ ਜਿਹੜਾ ਕੁਝ ਹੋ ਗਿਆ ਨਹੀਂ, ਤੂੰ ਪੜਿਆ ਲਿਖਿਆ, ਮੈਂ ਤਾਂ ਚੱਲ ਹੈਗਾ ਬੁੱਧੀਮੱਤ, ਮੈਨੂੰ ਕਿਹੜਾ ਇੰਨੀ ਅਕਲ ਹੈ ਨਾ, ਅਨਪੜ੍ਹ ਬੰਦਾ ਮੈਂ ਤਾਂ। ਤੈਨੂੰ ਤਾਂ ਅਕਲ ਹੈਗੀ, ਪੜਿਆ ਲਿਖਿਆ ਵੀ ਇਹਨਾਂ ਬੂਬਣਿਆਂ ਕੋਲੇ ਸਾਈਕਲ ਹੁੰਦਾ ਕੀ ਆ?
ਤੂੰ ਐਡਾ ਹੋਊਗਾ ਭੈਣ ਦਾ ਦਸ ਰੁਪਏ ਵਾਲਾ ਸ਼ੇਰ ਦਾ ਦੁਕਾਨ ਤੋਂ ਮਿਲਦਾ ਹੁੰਦਾ, ਉਦੋਂ ਡਰ ਗਿਆ ਤੂੰ।
ਉਹ ਯਾਰ ਨਹੀਂ ਪਤਾ ਲੱਗਿਆ, ਹਨੇਰੇ 'ਚ ਤੜਕੀ ਤਾਂ ਉੱਠਿਆ ਸੀ, ਹੁਣ ਕੀ ਪਤਾ ਸੀ ਮੇਰਾ ਸਾਲਾ ਭੂਚੀ ਤੂੰ ਕਰਾਉਣਾ ਕੀ ਸੀ ਉਹ ਤੋਂ।
ਓਏ ਉਹ ਮੈਂ ਕੀ ਚਿੱਠੀ ਪਈ ਉਹਨੂੰ ਆਪ ਆਇਆ ਮਿਲਣ ਉਹ
ਉਹ ਯਾਰ ਉਹਨੂੰ ਭੇਜ ਦੇ ਯਾਰ, ਮੇਰਾ ਸਾਲਾ ਬੌਲਾ ਗਾ। ਉਹਨੂੰ ਉਹਨੂੰ ਕਹਿ ਰਿਸ਼ਤੇਦਾਰ ਨੂੰ, ਉਹਨੂੰ ਕਿਹੜਾ ਸੂਹ ਆ ਹੈ, ਉਹਦਾ ਭਰਾ ਜਿਹਾ ਲੈਣ ਆਇਆ ਸੀ, ਉਹਨੂੰ ਤੂੰ ਮੋੜਤਾ ਵੀ ਮੈਂ ਛੱਡੂਗਾ।
ਐਂ ਕਹਦੀ ਰਿਸ਼ਤੇ ਨੂੰ ਬਾਹਰ ਸਾਡੇ ਘਰੋਂ। ਓਏ ਮੈਂ ਤਾਂ ਕੁਛ ਹੋਰ ਸੋਚਿਆ ਹੋਇਆ ਸੀ, ਉਹ ਤਾਂ ਹੋਰ ਕੁਛ ਹੋ ਗਿਆ। ਮੈਂ ਤਾਂ ਕੁਛ ਹੋਰ ਹੀ ਸੋਚਿਆ।
ਸੋਚਿਆ ਸੀ ਕੁਛ ਹੋਰ, ਮੁੜ ਕੇ ਉਹ ਨਹੀਂ ਲੈਣ ਆਇਆ ਮੇਰਾ ਸਾਲਾ।
ਓਏ ਹੁਣ ਤਾਂ ਮੈਂ ਹੀ ਕਿਹਾ ਸੀ ਮੈਂ ਭੇਜ ਦੂੰ, ਮੈਂ ਤਾਂ ਐਂ ਸੀ ਸਾਲੇ ਨੂੰ ਉਧਰ ਬਣਾ ਬਣੂ ਖੰਮਣੇ ਖੁੰਮਣੇ ਸਾਰਾ ਕੁਝ ਭਜਾਤਾ।
ਵੀੜੀਆਂ ਖੰਮਣੀਆਂ ਇਧਰ ਆਪਦੇ ਖੰਮਣੇ ਬਣੇ ਹੋਏ।
ਖੰਮਣੀ ਤਾਂ ਇਹੋ ਜਿਹੀ ਲੈਤੀ ਦਸ ਰੁਪਿਆਂ ਦੀ ਮੇਰੀ ਸਾਲੀ, ਸੱਤਰ ਹਜ਼ਾਰ ਦਾ ਮੋਟਰਸਾਈਕਲ ਵੀ ਗਿਆ ਦਸ ਰੁਪਿਆਂ ਦੀ ਖੰਮਣੀ ਦਾ।
ਉਹ ਯਾਰ ਮੈਂ ਹੁਣ ਕੀ ਕਹਾਂ, ਹੁਣ ਮੈਂ ਤਾਂ ਨਹੀਂ ਅਕਲ ਹੈਗੀ ਸੀ, ਮੈਂ ਤਾਂ ਸੁੱਤ ਬੁੱਧ ਹੈ ਹੀ ਨਹੀਂ ਸੀ, ਮੈਂ ਤਾਂ ਹੈਗੀ ਸੀ ਪੜ੍ਹਿਆ ਲਿਖਿਆ ਯਾਰ, ਪੜ੍ਹੇ ਲਿਖੇ ਯੁੱਗ ਤਾਂ ਅੱਜ ਕੱਲ ਕੌਣ ਯਕੀਨ ਕਰਦਾ ਬੌਣਿਆਂ 'ਚ।
ਓਏ ਉਹਨੇ ਗੱਲੇ ਇਹੀ ਦੱਸਿਆ ਸੀ, ਤੂੰ ਵੀ ਕਰ ਲੈਂਦਾ।
ਗੱਲਾਂ ਇਹੋ ਜਿਹੀਆਂ ਦੱਸੀਆਂ ਸੀਗੀਆਂ ਇਹੋ ਜਿਹਾ।
ਹੁਣ ਉਹਨੂੰ ਕੀ ਪਤਾ ਲੱਗ ਗਿਆ ਸੀ ਉੱਥੇ ਗਏ ਸੀ ਫਿਰ।
ਉਹ ਯਾਰ ਇਹੋ ਜਿਹਾ ਕੋਈ ਊਂ ਹੀ ਪਤਾ ਕਰ ਲੈਂਦਾ ਹੁੰਦਾ, ਐ ਨੀ ਪਤਾ ਉਹਨੀ ਦੱਸਤਾ ਹੋਵੇ ਬੌਲੇ ਨੇ ਤੇਰੇ ਆ ਬੂਬਣੇ ਨੇ, ਉਹ ਜਿਹੜਾ ਤੇਰਾ ਨਾਲ ਹੁੰਦਾ ਵੀ ਐਂ ਕਹਦੀ ਉਹਦਾ ਇਹ ਆਇਆ ਵੀ ਉਹ ਉਹਦੇ ਪਿੱਛੇ ਤਾਂ ਮੰਨ ਜਾਂਦਾ ਉਹ ਕੀ ਨਾਮ ਹੁੰਦੀ ਆ ਉਹ ਚੁੰਗਣੀ ਚੁਸਕੀ।
ਹੋਰ ਹੋ ਸਕਦਾ ਸਾਲਾ ਚੁਸਕੀ ਵਾਲਾ ਲਾਲਚੀ ਆ।
ਹਾਂ, ਉਹ ਚੁਸਕੀਆਂ ਦਾ ਲਾਲਚ ਉਹੀ ਚੁੰਗੀ ਜਾਂਦਾ ਰਹਿੰਦਾ ਸਾਰਾ ਦਿਨ, ਉਹਨਾਂ ਪਿੱਛੇ ਮੰਨ ਜਾਂਦਾ ਵਾ।
ਉਹ ਮੈਨੂੰ ਤਾਂ ਐ ਹੋ ਓਏ ਕਾਹਨੂੰ ਤਾਂ ਜਦੋਂ ਯਾਰ ਆਇਆ ਬਾਬਾ ਜੀ ਮੈਨੂੰ ਕਹਿੰਦਾ ਤੁਹਾਡੇ ਕੋਈ ਮਗਰ ਕੋਈ ਚੀਜ਼ ਆਈ ਹੈ, ਤੁਸੀਂ ਖੰਮਣੀ ਬੰਨਣਗੇ ਸੀ। ਤੇ ਮੈਂ ਕਿਹਾ ਇਹਨੂੰ ਕਿਵੇਂ ਪਤਾ ਲੱਗ ਗਿਆ ਵੀ ਇਹਨੂੰ ਕਿਹੜਾ ਨਾਲ ਲੱਗੇ ਸੀ, ਗਿਆ ਤਾਂ ਭੂਜੀ ਸੀ ਨਾਲ। ਤੇ ਮੈਂ ਕਿਹਾ ਉਹ ਮੈਂ ਤਾਂ ਤੇਰਾ ਫਾਇਦਾ ਸੋਚਿਆ ਸੀ, ਲੋਟ ਹੋ ਜਾਏਗਾ ਮਾਂ ਤੂੰ।
ਭੈਣ ਦੀ ਚੀਜ਼ ਮਰਾਵਾ, ਆਪਦੀ ਚੀਜ਼ ਬਣ ਗਈ, ਚਿੱਤੜ ਮੇਰੇ ਸਿਰ ਲੈ ਕੇ ਖੇਤਾਂ 'ਚ ਮਾਰ ਮਾਰ ਮੱਥਾ।
ਕੀ ਗਾਈ ਬਣ ਗਈ ਚੀਜ਼ ਤਾਂ ਪਤੰਦਰਾ ਗਈ ਹੈ ਘਰੋਂ। ਚੀਜ਼ ਤਾਂ ਜਿਹੜੀ ਉਹ ਆਉਣੀ ਸੀ ਘਰੇ ਬਹਿ ਕੇ ਲਿਆਉਣੀ ਸੀ, ਉਹ ਵੀ ਲਿਆਤੀ ਮੇਰੇ ਸਾਲੇ ਨੇ ਮੰਤਰ ਜਿਹਾ ਮਾਰ ਕੇ। ਉਹੜਾ ਚੀਜ਼ ਬਣਾਈ ਸੀ ਗਾ ਕਿਸ਼ਤਾਂ ਪਰ ਪਰ ਉਹ ਵੀ ਗਈ ਭੈਣ ਜੀ।
ਹਾਂ।
ਮੋਟਰਸਾਈਕਲ ਵੀ ਗਿਆ।
ਹੁਣ ਮੈਨੂੰ ਕਰਨਾ ਪਊ, ਤੂੰ ਤਾਂ ਕੁਛ ਕਰਨਾ ਨਹੀਂ, ਪਸ਼ੂਆਂ ਨੂੰ ਮੈਂ ਕਰਨਾ ਜਿਹੜਾ ਕੁਛ ਕਰਨਾ।
ਮੈਂ ਤੈਨੂੰ ਰਾਏ ਦੇਵਾਂ ਇੱਕ ਹੈ,
ਖੰਘ ਹੀ ਹੋ ਗਈ ਯਾਰ, ਦਵਾਈ ਲਈ ਹੋਰ।
ਕੰਗ ਤਾਂ ਪੇਗ ਲਾ ਲਾਂਗੇ ਆਪਾਂ।
ਉਹ ਮੈਂ ਨਹੀਂ ਪੀਂਦਾ, ਉਹ ਨਸ਼ੇੜੀ ਹੋ, ਤੂੰ ਤਾਂ ਨਸ਼ੇੜੀ ਹੋ।
ਉਹ ਮੇਰੀ ਗੱਲ ਸੁਣ, ਉਹ ਬੁਲਟ ਲਈਏ, ਬੁਲਟ ਲਈਏ।
ਹੈਂ?
ਦੱਸ ਦੇ।
ਦੱਸਦਾ ਤੈਨੂੰ ਮੈਂ, ਦੱਸੀ ਦੱਸਦਾ ਨਹੀਂ ਤੈਨੂੰ।
ਓ ਯਾਰ ਵੀਹ ਵਾਰ ਕਹਿਣਾ ਨਹੀਂ ਦੱਸਦਾ ਯਾਰ, ਦੱਸ ਦੇ ਯਾਰ।
ਮੈਂ ਨਾ ਯਾਰ ਇੱਕ ਕੁੜੀ ਨੂੰ ਪਿਆਰ ਜਿਹਾ ਕਰਦਾ ਸੀ ਉਹ,
ਹੂੰ, ਚੱਲ ਦੱਸ।
ਤੇ ਉਹਦਾ ਨਾ ਤਾਂ ਉਹਦੇ ਘਰ ਦੇ ਮੰਨਦੇ ਯਾਰ, ਨਾ ਮੇਰੇ ਘਰ ਦੇ ਮੰਨਦੇ।
ਅੱਛਾ। ਅੱਛਾ।
ਹਾਂ, ਕਰਾ ਦੂੰ ਨਾ ਆਪਣਾ ਕੰਮ ਉਹ।
ਕੰਮ ਤਾਂ ਕਰਾ ਦੂੰ।
ਹੂੰ।
ਕੁੜੀ ਦੀ ਮੰਮੀ ਹੈਗੀ ਆ?
ਹਾਂ ਹੈਗੀ ਆ। ਹਾਂ ਹਾਂ ਬਹੁਤ ਸੋਹਣੀ।
ਹੈਗੀ ਸੋਹਣੀ ਆ? ਆਏ ਆਏ।
ਤੇ ਆ ਵੀ ਕਰਾਉਂਗਾ ਫਿਰ ਮੈਂ ਕੰਮ।
ਨੰਬਰ ਦੇ ਦੀ ਉਹਦੀ ਮੰਮੀ ਦਾ।
ਹਾਂ ਕਰਾ ਦੂੰ।
ਦੇ ਦੇਗਾ ਨਾ?
ਹਾਂ ਹਾਂ।
ਪਾਪਾ ਤਾਂ ਨਹੀਂ ਹੈਗਾ ਉਹਦਾ? ਪਾਪਾ ਹੈਗਾ?
ਪਾਪਾ ਹੈਗਾ ਉਹਦਾ।
ਹਮ, ਫਿਰ ਤਾਂ ਚਿੱਤੜ ਕੁੱਟੇ ਜਾਣਗੇ।
ਆ ਫਿਰ ਤੇਰਾ ਬਾਬਾ ਹੈਗਾ ਕਰਨੀ ਵਾਲਾ।
ਬਾਬਾ ਦਾ ਹੈਗਾ, ਪਹਿਲਾਂ ਤੇਰਾ ਕਰਾ ਦਈਏ, ਨੰਬਰ ਦੇ ਦੇ ਮੰਮੀ ਦਾ।
ਹਾਂ। ਫੇਰ ਦੂੰ, ਮੇਰਾ ਕੰਮ ਕਰਾ ਪਹਿਲਾਂ।
ਹੈ ਘਰ ਕਿੱਥੇ ਜਿਆਦਾ?
ਕਰ ਦੱਸੂ ਤੈਨੂੰ ਮੈਂ, ਬਾਬੇ ਕੋਲ ਤਾਂ ਲੈ ਕੇ ਚੱਲ ਮੈਨੂੰ।
ਕੁ- ਕੁੜੀ ਕੁੜੀ ਸੋਹਣੀ ਆ? ਆਇਆ ਚੱਲ, ਆਇਆ ਚੱਲ, ਆਇਆ।
ਪੂਰੀ ਸੁਣ ਆਏ ਆਏ। ਆਹ, ਕੰਮ ਕਰਾ ਦੀ ਆਪਣਾ।
ਕਰਾ ਦੇ।
ਚੰਗਾ।
ਉਹਦੀ ਮੰਮੀ ਦਾ ਨੰਬਰ ਦੇ ਦੇ।
ਹਾਂ ਹਾਂ ਤੈਨੂੰ ਦਊ ਨੰਬਰ।
ਆਇਆ।
ਅਸਲਾ ਕਿਸ਼ਤਾਂ ਕੌਣ ਭਰੂ ਉਹਦੀਆਂ?
ਓਏ ਉਹ ਜੀਰੀ ਜੀ ਕੀ ਕਰਨੀ ਹੈਗੀ ਯਾਰ, ਛੱਟ ਕੇ ਚਾਹੇ ਪਤਾ ਕੈਸ਼ ਕਢਾ ਲਈਏ, ਇੰਨੇ ਦੀ ਹੋ ਜੂ ਵਧੀਆ।
ਕੋਈ ਮਰੀ ਜਾਂਦਾ ਯਾਰ, ਤੇਲ ਕਿੱਥੋਂ ਪਵਾ ਲੇਗਾ ਤੂੰ? ਦਿਹਾੜੀ ਕਦੇ ਗਿਆ ਇਹਨਾਂ ਦੇ ਮੱਝ ਚੋਣੀ ਆਉਂਦੀ ਆ ਤੈਨੂੰ?
ਉਹ ਤੇਲ ਪਾਇਆ ਕਰੋ ਇਹਨਾਂ ਦਾ ਦੁੱਧ ਵੇਚ ਕੇ।
ਦੁੱਧ ਵੇਚ ਕੇ? ਅੱਛਾ, ਕੱਢੂ ਕਿਹੜਾ ਦੁੱਧ ਇਹਨਾਂ ਚੋਂ? ਦੁੱਧ ਮੈਥੋਂ ਕਢਾਈ ਚੱਲ, ਫੁੱਕੀ ਤੂੰ ਚੱਲ। ਹੈਂ
ਉਹ ਬਈ ਫਿਰ ਹੁਣ ਤੂੰ ਤਾਂ ਨਹੀਂ ਪੜਿਆ, ਹੁਣ ਮੈਂ ਤਾਂ ਕਾਲਜ ਜਾਣਾ ਹੁੰਦਾ, ਮੈਂ ਹੁਣ ਮੈਂ ਸਾਈਕਲ ਤੇ ਜਾ ਜਾ ਕਰਾਂ ਯਾਰ।
ਜੀਤੇ ਓਏ,
ਲੈ ਹੁਣ ਆ ਆ ਗਿਆ ਭੈਣ ਦਾ ਖਸਮ ਲੈ।
ਤੂੰ ਨਾਲ ਲੈ ਕਰੋ ਗਿਆਨੀ ਜਿਹਾ ਮੁੰਡਾ ਕੌਣ ਆ ਯਾਰ ਇਹ?
ਆ ਕੌਣ ਆ?
ਤੈਨੂੰ ਨੀ ਪਤਾ ਲੱਗਦਾ ਕੌਣ ਆ?
ਓਏ ਤਾਂ ਬਾਈ ਆ ਉਹ ਜੱਲਾ।
ਬਾਈ ਆ ਜੈਦਾਂ ਨਾਲੇ ਹੋਰ
ਪਹਿਲਾਂ ਮੇਰੇ ਵੀ ਨਹੀਂ ਸਿਆਣ ਚ ਆਇਆ ਪਤੰਦਰ ਮੁੰਡਾ ਖੁੰਡਾ ਬਣਿਆ ਫਿਰਦਾ ਇਹ ਤਾਂ।
ਓਏ ਉਹ ਤਾਂ ਲੋਟ ਹੋ ਗਿਆ ਸੱਚ।
ਕੀ ਐ? ਸਾਲਾ ਲੋਟ ਦਾ
ਦੇਖ,
ਉਹ ਤੈਨੂੰ ਹੁਣ
ਹੋਇਆ ਕੀ ਸੀ ਮੈਨੂੰ ਇਹਨੇ ਇਹ ਚ ਗਿਆ ਨੀ ਆ ਤੂੰ ਬਾਇਆ ਉਰੋਂ, ਤੈਨੂੰ ਮੈਂ ਖਾਲੂ ਬਾਇਆ ਯਾਰ ਉਰੋਂ।
ਉਹ ਕਾਹਨੂੰ ਤੇਰੇ ਬੋਲ ਤਰਸੀ ਜਾਂਦੇ ਸੀ ਪਤੰਦਰਾ, ਇੰਨੇ ਦਿਨ ਹੋ ਗਏ।
ਬੋਲ ਤਰਸੀਆਂ ਨੇ, ਤੂੰ ਵੀ ਤਰਸੇਂਗਾ।
ਬੋਲ ਨਹੀਂ ਗਾਲਾਂ ਤਰਸਦੀਆਂ ਸੀ।
ਹੂੰ।
ਦੇਖ, ਕਿਹਾ ਸੀ ਨਾ ਕਰਨੀ ਵਾਲਾ ਬਾਬਾ ਆਇਆ ਸਾਡੇ।
ਕਿਹੜਾ ਕਰਨੀ ਆ ਯਾਰ ਇਹਦੇ ਮਗਰ ਤੂੰ ਕਿੱਧਰ ਲੱਗਿਆ ਫਿਰਦਾ ਯਾਰ?
ਇਹ ਤਾਂ ਕਹਿੰਦਾ ਸਾਡਾ ਬਾਬੀ ਵਾਲਾ ਤਗੜਾ ਕਹਿੰਦਾ ਕਰਨੀ ਵਾਲਾ।
ਉਹ ਬਾਬਾ ਆ ਗਿਆ। ਤੇਰੇ ਬੋਲ ਲੋਟ ਕੀਤਾ ਨਹੀਂ ਤੈਨੂੰ?
ਤੂੰ ਇਹਦੇ ਮਾਰ ਯਾਰ, ਇਹਨੂੰ ਸਮਝਾ ਯਾਰ ਇਹਨੂੰ, ਮੈਂ
ਤੂੰ ਬੈਠ ਯਾਰ, ਬੈਠ ਯਾਰ,
ਮੈਂ ਉਹਦੇ ਬਾਬੇ ਨੂੰ ਮਿਲਣ ਆਇਆ।
ਮੈਂ ਮੱਥਾ ਨਹੀਂ ਮਾਰਨਾ ਇਹਦੇ
ਬੈਠ।
ਬਾਬਾ ਕਿੱਥੇ ਯਾਰ? ਉਹਦਾ ਕਰਨੀ ਵਾਲਾ ਬਾਬਾ ਕਿੱਥੇ ਹੈ?
ਇਹਨੂੰ ਬਿਠਾ ਦੇ।
ਬਾਈ ਤੂੰ ਬੈਠ,
ਮੈਂ ਬਾਬੇ ਨੂੰ ਮਿਲਣਾ ਯਾਰ, ਉਹਨੂੰ ਮੈਂ ਕਾ- ਕੰਮ
ਹਾਂ
ਤੂੰ ਗਾਣਾ ਪਾਓ, ਮੇਰੀ ਗੱਲ ਸੁਣ।
ਲੜ ਰਿਹਾ ਮੇਰਾ ਯਾਰ।
ਹਾਂ,
ਮੇਰੇ ਸਾਲਾ ਇਹਨੂੰ ਤਾਂ ਕੁਝ ਹੋਈ ਨਹੀਂ ਸੀ।
ਫਿਰ ਕਿਉਂ ਲੱਛਣ ਕਿਉਂ?
ਇਹਦਾ ਪਤਾ ਨੀਂਦ ਵਾਲਾ ਪਾਣੀ ਇਹ ਨਾਲ ਤਾਂ ਮੈਨੂੰ ਪਿਆਤਾ। ਤੈਨੂੰ ਕੋਈ ਗੱਲ ਦਾ ਪਤਾ ਘਰ ਦਾ ਕੀ ਹੋਇਆ?
ਮੈਂ ਮੈਂ ਤਾਂ ਤੁਸੀਂ ਡੱਕਰਤਾ ਸੀ, ਕਹਿੰਦੇ ਬਾਗ ਜਾ।
ਸਾਲਾ ਇਹ ਘਰੇ ਹੁੰਦਾ ਆਪਣਾ ਮੋਟਰਸਾਈਕਲ ਬਚ ਜਾਂਦਾ ਵਧੀਆ।
ਕਿਉਂ, ਕੀ ਹੋ ਗਿਆ?
ਮੋਟਰਸਾਈਕਲ ਲੈ ਕੇ ਤੇਰਾ ਪਤੰਦਰ ਬੂਬਣਾ ਉਹ
ਉਹ ਭੂੰਡਿਆ।
ਸਪਲੈਂਡਰ ਨਹੀਂ ਸੀ ਆਪਣੇ, ਉਹ ਮੇਰੇ ਹਾਲੇ ਨੇ ਬੋਤਲ ਚ ਪਤਾ ਨੀ ਨੀਂਦ ਦੇ ਗੁਣੇ ਘੋਲ ਤੇ ਆਪਾਂ ਨੂੰ ਤਾਂ ਉਹ ਪਿਆਤੀਆਂ ਆ ਤਾਂ ਮਿੱਲਾ ਉਹਦੇ ਨਾਲ ਹੀ ਸੱਟੋਗੇ ਨਹੀਂ ਸੌ ਸੂ ਕੇ ਮਿੱਲਾ ਦੀ ਨੀਂਦ ਪੂਰੀ ਹੋ ਗਈ।
ਆ ਕਿੰਨੇ ਕਰਿਆ ਸੀ ਉਹ?
ਸੱਤਰ ਹਜ਼ਾਰ ਦਾ ਸੀ।
ਠੀਕ ਆ। ਉਹ ਮੈਂ ਦੱਸਦਾ ਬਾਈ, ਉਹ ਤਾਂ ਇਹ ਕ- ਕਰੀ ਜਾਂਦਾ ਰਹਿੰਦਾ ਸਾਡੇ ਬਾਬਾ ਲੋਟ ਹੋ ਜੀ ਲੋਟ ਆ। ਹੁਣ
ਸਾਰਾ ਤੇਰਾ ਸਿਆਪਾ ਕੀਤਾ ਹੋਇਆ, ਜਿੰਨਾ ਕੀਤਾ ਤੇਰਾ ਸਿਆਪਾ ਕੀਤਾ ਹੋਇਆ ਸਾਲਿਆ ਤੇਰੇ ਮੈਂ ਆਹੀ ਲਾਉਂ ਸਾਲਾ ਕੁਛ ਇਹਨੂੰ।
ਮੈਂ ਸਮਝਾਇਆ ਸੀ ਇਹਨੂੰ ਮੈਂ ਅਰੇ
ਮੈਂ ਤੈਨੂੰ ਆਖਿਆ ਨੂੰ ਭੇਜ ਦੇ, ਨੂੰ ਤੋਰ ਦੇ ਹੁਣ। ਜਾ ਬਾਇਆ ਯਾਰ, ਉਹ ਤੇਰੀ ਪੰਡਿਤ ਜੀ ਕਿੱਥੇ ਤੇਰੀ ਬਾਇਆ ਯਾਰੋਂ
ਜੀਤੇ ਦੇਖ, ਮੈਂ ਇਹਨੂੰ ਲੋਟ ਕੀਤਾ, ਇਹ ਫੇਰ ਵੀ ਮੇਰੇ ਗਲ ਪੈਂਦਾ ਯਾਰ।
ਉਹ ਦਾ ਲੋੜ ਦਾ ਜਿਹੜਾ ਸੱਤਰ ਹਜ਼ਾਰ ਦੀ ਭੈਣ ਕਿਹੜੀ ਉਹ
ਉਹ ਮੋਟਰਸਾਈਕਲ ਲੈ ਗਿਆ ਆਪਣਾ ਉਹ।
ਆ ਕੁਛ ਮਰਜ਼ੀ ਕੁਛ ਹੋ ਗਿਆ ਹੋ ਗਿਆ, ਜਿਹੜਾ ਕੁਛ ਚੱਕਿਆ ਗਿਆ ਚੱਕਿਆ ਗਿਆ। ਇਹਦਾ ਕੰਮ ਕਰੋ ਯਾਰ ਆ ਮੁੰਡੇ ਦਾ।
ਕੀ ਕੰਮ ਹੈ ਇਹਦਾ ਹੋਣਾ ਹੋਣਾ।
ਕ- ਇਹਨੂੰ ਹੀ ਪੁੱਛੋ ਯਾਰ ਕਰਨੀ ਵਾਲਾ ਬਾਬਾ।
ਜਿਹਨੂੰ ਮੈਂ ਕਿਹਾ ਸੀ ਕਿਹੜਾ ਕਰਨੇ ਵਾਲਾ ਬਾਬਾ, ਢੰਗੀ ਢੰਗ ਕਰਦਾ ਸੀ ਸਾਰੇ ਉਹ।
ਇੱਕ ਮਿੰਟ ਤੁਹਾਡੀ ਸਾਰਿਆਂ ਦੀ ਗੱਲ ਵਿਚਾਲਿਆ।
ਦੱਸ ਕਿਵੇਂ ਆ?
ਵਧੀਆ ਵਧੀਆ, ਕਿਵੇਂ ਓਏ, ਕਿੱਧਰ ਫਿਰਦਾ ਗਾ?
ਤੇਰੇ ਕੋਲ ਹੀ ਆ।
ਬਹਿ ਜਾ।
ਹੋਰ ਵਧੀਆ?
ਵਧੀਆ ਵਧੀਆ, ਤੂੰ ਦੱਸ।
ਉਹ ਨਾ ਕਰਨੀ ਵਾਲਾ ਬਾਬਾ ਆਇਆ ਓਏ।
ਕਿੰਨਾ ਦੇ ਓਏ?
ਜੀਤੇ ਗਏ।
ਉਹ ਕਿਹੜਾ ਕਰਨੀ ਵਾਲਾ ਬਾਬਾ, ਉਹ ਤਾਂ ਸਾਧ ਸੀ ਬੂਬਣਾ।
ਸਹੀ।
ਉਧਰੋਂ ਹੀ ਆਇਆ ਹੁਣ ਮੈਂ ਉਹਨਾਂ ਦੇ ਘਰੋਂ ਹੀ। ਤੈਨੂੰ ਕਿਹਨੇ ਦੱਸਿਆ ਓਏ?
ਮੈਂ ਤਾਂ ਉੜਦੀ ਉੜਦੀ ਗੱਲ ਹੋਣੀ ਆ।
ਤੈਨੂੰ ਉਹਨੇ ਦੱਸਤੀ ਉੜਦੀ ਉੜਦੀ ਗੱਲ?
ਇੱਥੇ ਦੁਕਾਨਾਂ ਤੇ ਗੱਲਾਂ ਕਰੀ ਜਾਂਦੇ ਸੀ।
ਓਏ ਉਹ ਤਾਂ ਇਹਨਾਂ ਦੇ ਨਾਲ ਬਾਲਾ ਧੱਕਾ ਕਰ ਗਿਆ ਬਾਬਾ ਆ ਤਾਂ।
ਕੀ ਕਰ ਗਿਆ?
ਉਹ ਨਾਲੇ ਤਾਂ ਇਹਨਾਂ ਦੇ ਪੈਸੇ ਪੂਸੇ ਚੱਕ ਕੇ ਲੈ ਗਿਆ, ਨਾਲੇ ਇਹਨਾਂ ਵਾਲਾ ਮੋਟਰਸਾਈਕਲ ਲੈ ਗਿਆ ਚੋਰੀ ਕਰਕੇ।
ਹਾਂ।
ਉਹ ਤਾਂ ਚੋਰ ਸੀਗਾ, ਕਿਹੜਾ ਬਾਬਾ ਸੀਗਾ ਉਹ?
ਅੱਛਾ।
ਹੋਰ ਮੈਂ ਗਿਆ ਸੀ ਸਵੇਰੇ ਉਹਨਾਂ ਦੇ ਘਰੇ, ਜੀਤਾ ਆਇਆ ਤਾਂ ਉਹ ਵਿਹੜੇ 'ਚ ਪਿਆ ਲੰਮਾ, ਪਤਾ ਨਹੀਂ ਕੀ ਹੋ ਰਿਹਾ ਉਹਨੂੰ, ਕੀ ਖਵਾਤਾ ਬਾਬੇ ਨੇ।
ਅੱਛਾ।
ਉਹਨਾਂ ਜਿਹੜਾ ਘੂਚੀ ਜਾ ਰਿਹਾ, ਉਹਦਾ ਘਰੇ ਹੈ ਨਹੀਂ, ਪਤਾ ਨਹੀਂ ਕਿੱਥੇ ਫਿਰਦਾ ਉਹ ਤਾਂ।
ਉਹ ਤਾਂ ਦੁਕਾਨਾਂ ਕਿੰਨੀ ਫਿਰਦਾ ਜੀ।
ਹੋਰ ਜਿਹੜਾ ਉਹਨਾਂ ਵਾਲਾ ਵੱਡਾ ਸੀਗਾ, ਉਹ ਵੀ ਪਤਾ ਨਹੀਂ ਦਾਰੂ ਦੂਰੂ ਪੀ ਕੇ ਲੋਟ ਹੋ ਗਿਆ, ਉਹ ਤਾਂ ਬੌਲਾ ਜਿਹਾ ਹੋ ਰਿਹਾ ਸੀਗਾ। ਹੁਣ ਤਾਂ ਉਹ ਵੀ ਚੰਗਾ ਭਲਾ ਹੋ ਰਿਹਾ ਵਾ, ਉਹਨੂੰ ਵੀ ਕੁਛ ਨਹੀਂ ਲੱਛਣ ਕਰਦਾ ਸੀ ਉਹ ਵੀ।
ਅੱਛਾ।
ਹੋਰ ਕੰਮ ਤੋਂ ਟਲਦਾ ਸੀ ਯਾਰ, ਮੈਂ ਸਹੀ ਦੱਸਾਂ ਕੁਛ ਨਹੀਂ ਹੋਇਆ ਸੀ ਉਹਨੂੰ।
ਮੋਟਰਸਾਈਕਲ ਚਕਾ ਲੈ।
ਉਹ ਕਲਨ ਤਾਂ ਹੈਗੇ ਨੇ ਮੇਰੇ ਸਾਲ ਕੜੇ ਪੜ੍ਹੇ ਲਿਖੇ ਹੋ ਕੇ ਵੀ ਦੇਖ ਲੈ, ਜਿੱਤਾ ਪੜ੍ਹਿਆ ਲਿਖਿਆ ਚੱਲ ਵੱਡਾ ਤਾਂ ਉਹਨਾਂ ਨਾਲ ਅਨਪੜ੍ਹ ਹੈਗਾ, ਉਹਨੂੰ ਤਾਂ ਅਕਲ ਹੈਗੀ ਹੈਗੀ, ਉਹ ਵੀ ਕਿਹੜੇ ਸਾਦਾ ਹੀ ਪਿੱਛੇ ਬਹਿ ਰਿਹਾ ਹੈਗਾ।
ਹੋਰ। ਹੂੰ ਹੂੰ। ਹੁਣ ਬੁਲਟ ਲੈਣ ਉਹ।
ਪੰਪ ਜਿਹੜਾ ਦੇ ਕੇ ਆਇਆ ਕੀ ਵੀ ਤਾਂ ਬੁਲਟ ਲੈ ਆਉਣਾ, ਜੇ ਬੁਲਟ ਲੈ ਆਉਣ ਤਾਂ ਬੜਾ ਸਵਾਦ ਆਊਗਾ।
ਆ ਚੱਲ ਕੇ ਆਈਏ, ਆ ਚੱਲ ਕੇ ਆਉਣੇ।
ਉਹ ਵੱਡਾ ਆਉਣ ਵਾਲਾ ਯਾਰ ਹੈ ਨਹੀਂ ਸੁਭਾਅ, ਉਹ ਬੋਲੂਗਾ ਜਦੋਂ ਉਹ ਘਰੋਂ ਵਗ ਜਾਣਾ, ਉਹ ਚੱਲਾ ਗਿਆ ਉਹਨਾਂ ਘਰੇ।
ਅੱਛਾ। ਠੀਕ।
ਹੋਰ ਜੇ ਬੁਲਟ ਲੈ ਆਉਣ ਫਿਰ ਤਾਂ ਬੜਾ ਸਵਾਦ ਆਇਆ ਕਰੂਗਾ ਉਹ ਗੱਡੀਆਂ ਲਾਉਣ ਦਾ, ਬਾਲੀ ਟੌਰ ਬਣਿਆ ਕਰੂ ਬੁਲਟ ਤੇ, ਕਾਲਜ ਜਾਂ ਬੁਲਟ ਤੇ ਜਾਇਆ ਕਰਾਂਗੇ।
ਹੂੰ,
ਹੋਰ ਹੋਰ ਸੁਣਾ,
ਵਧੀਆ।
ਕੀ ਮਾਹੌਲ ਆ ਉਹਨਾਂ ਦੇ ਘਰੇ ਓਏ?
ਬੈਠਿਆ ਸਾਰੀ।
ਉਹਨਾਂ ਵਾਲਾ ਵੱਡਾ ਬੋਲਦਾ ਤਾਂ ਨਹੀਂ ਕੁਛ?
ਪਤਾ ਨੀ ਉਹਦਾ ਗੱਲਾਂ ਮਾਰੀ ਜਾਂਦੇ ਬੈਠੇ।
ਗਾਲਾਂ ਗੂਲਾਂ ਤਾਂ ਨਹੀਂ ਕੱਢਦਾ ਜੀਤੇ ਨੂੰ ਕਿਤੇ ਉਹ?
ਨਾ ਵੀ।
ਚੱਲ ਕਹਿ ਜੀਤੇ ਨੂੰ ਹੀ ਮਨਾ ਲਈ। ਮੈਂ ਕਿਹਾ ਜੇ ਨਾ ਮੰਨਿਆ ਉਹਨੂੰ ਕਹਦੀ ਮੈਂ ਸੀ ਵੇਚ ਦੂੰ ਇੱਕ, ਇੰਨੀਆਂ ਮੈਸਾਂ ਰੱਖੀ ਬੈਠੇ।
ਆ ਚੱਲ ਕੇ ਆਉਣੇ।
ਉਹ ਤੂੰ ਬਾਈ ਮੈਨੂੰ ਦਮਾਲਾ ਬੰਨ ਰੱਖਿਆ ਤੇਰੇ ਤੇ ਦਾੜੀ ਐ, ਪਰ ਤੂੰ ਮੇਰਾ ਕੰਮ ਕੀ ਐ?
ਕੰਮ ਸੌ ਕੰਮ ਹੁੰਦਾ ਯਾਰ, ਇਹਨੂੰ ਦੱਸਦਾ ਮੈਂ, ਇਹਨੂੰ ਦੱਸਦਾ ਕੰਮ।
ਦੱਸ ਓਏ ਤੂੰ ਮੈਨੂੰ ਓਏ।
ਕੀ ਕੰਮ ਆ ਉਹ ਤੂੰ ਦੱਸ।
ਇਹਦੇ ਹੀ ਪੁੱਛ ਲੈ ਯਾਰ।
ਤੂੰ ਦੱਸ ਦੇ ਭਾਈ,
ਇਹ ਦੱਸਣਾ ਨਹੀਂ ਕਿਸੇ ਨੂੰ, ਮੈਂ ਇਹਨੂੰ ਦੱਸਾਂ ਇਕੱਲੇ ਨੂੰ, ਹੋਰ ਨੂੰ ਦੱਸਣਾ ਨਹੀਂ ਕੰਮ ਕਿਸੇ ਨੂੰ, ਫਿਰ ਕੰਮ ਨਹੀਂ ਬਣਨਾ ਉਹ।
ਉਹ ਤੂੰ ਦੱਸ ਦੇ।
ਮੈਂ ਬਹਿ ਬਹਿ ਜਾ।
ਬਾਈ
ਇੱਥੇ ਬਹਿ ਵਿਚਾਲੇ।
ਇਹ ਮੈਨੂੰ ਲਿਆਇਆ ਕੰਮ ਚਲਾ ਕੇ ਮੇਰਾ ਵਿਚਾਲੇ।
ਓਏ ਤੂੰ ਤਾਂ ਬੋਲ ਲੈ ਯਾਰ, ਤੇਰਾ ਗੁੱਸਾ ਚੜਦਾ ਮੈਨੂੰ ਯਾਰ, ਇਹਨੂੰ ਪਰਾਂ ਲਾਇਆ ਯਾਰ।
ਨਾ ਸਾਲਾ ਗੋਹਾ ਦੇਖੇ ਕਿ ਮੈਂ ਸਦਾ ਗਿਆ ਪਤਾ ਨਹੀਂ ਬੈਠਣ ਦੀ ਕਰਦਾ।
ਤੇਰਾ ਸਾਲਾ ਕਿਵੇਂ ਕਰਦਾ।
ਓਏ ਕੋਈ ਨਾ, ਮੇਰੀ ਗੱਲ ਸੁਣ।
ਬੁਲਾਇਆ ਜਾ।
ਇਹ ਇਹ ਕਹਿੰਦਾ ਮੇਰਾ ਕਿਸੇ ਜਿਵੇਂ ਤੇਰੀ ਸੀ ਗਾਡੀ ਫਾਟੀ,
ਗਾਟੀ ਫੜੀ ਤਾਂ ਹੈਗੇ ਤਾਂ ਸੀ ਸਾਲਿਆ, ਤੂੰ ਪੂਰ ਨਹੀਂ ਚੜਨ ਤੂੰ ਤੋੜਤੀ।
ਨਾਲੇ ਤੈਨੂੰ ਕਿਹਾ ਸੀ ਮੈਂ ਮੰਤਰ ਮਾਰ ਲੈਣ ਦੇ, ਤੂੰ ਇਹ ਤੇ ਮਾਰਨ ਦਿੱਤਾ ਤੂੰ।
ਤੂੰ ਤੇ ਮਾਰਿਆ ਕੱਲਾ ਮੋਟਰਸਾਈਕਲ ਹੀ ਗਿਆ, ਨੀ ਪਤਾ ਪਸ਼ੂ ਵੀ ਜਾਂਦੇ ਫਿਰ।
ਇਹ
ਮੇਰਾ ਕੰਮ ਕਰਾਉਣਾ ਬਈ ਹੁਣ ਤੂੰ।
ਉਹ ਤੂੰ ਇੱਕ ਮਿੰਟ ਬਾਈ।
ਕਰਾ ਦੂੰ।
ਉਹ ਖੜਾ ਹੋ, ਪਹਿਲਾਂ ਪਾਣੀ ਲਿਆ ਕੇ ਦੇ ਮੈਨੂੰ ਯਾਰ।
ਓਏ ਖੜ ਜਾ ਯਾਰ। ਇਹ ਇਹ ਮੈਨੂੰ ਇਹ ਮੈਨੂੰ ਕਹਿੰਦਾ ਕਿ ਮੇਰੀ ਕੁੜੀ ਨਾਲ ਗਾਡੀ ਵਾਟੀ ਆ ਹਨਾ।
ਹੂੰ
ਓ ਯਾਰ ਕਹਿ ਦੇ ਯਾਰ।
ਕਹਿ ਕੇ ਲਿਆਇਆ ਮੈਨੂੰ ਬਈ ਯਾਰ, ਵਾਲੇ ਗੱਪ ਮਾਰ ਕੇ ਲਿਆਇਆ ਮੈਨੂੰ, ਵੱਡੀਆਂ ਵੱਡੀਆਂ
ਓਏ ਯਾਰ
ਨਹੀਂ ਜੀ ਤੇਰੀ ਵਾਲੀ ਵੀ ਨਹੀਂ, ਤੈਨੂੰ ਦੱਸਤਾ ਮੈਂ ਇਹਦੇ ਮੈਂ ਕਰਨ ਲੱਗ ਜੀ।
ਗੱਲਾਂ ਕਰਦਾ ਸੀ ਉਦੋਂ ਇਹ।
ਓਏ ਇਹਦਾ
ਇਹਦੇ ਮਗਰ ਕਿ- ਤੂੰ ਯਾਰ,
ਇਹ ਤਾਂ ਕਹਿੰਦਾ ਸਾਡਾ ਬਾਬਾ ਹੀ ਬੜਾ ਤਗੜਾ ਕਰਨੀ ਵਾਲਾ।
ਗੱਲ ਤਾਂ ਸੁਣ ਲੈ ਯਾਰ, ਗੱਲ ਨਹੀਂ ਸੁਣਦੇ। ਇਹ ਕਹਿੰਦਾ ਮੇਰੀ ਕੁੜੀ ਨਾਲ ਗਾਟੀ ਵਾਟੀ ਆ, ਮੇਰੇ ਘਰ ਦੇ ਨਹੀਂ ਮੰਨਦੇ, ਉਹਦੇ ਘਰ ਦੇ ਨਹੀਂ ਮੰਨਦੇ, ਠੀਕ ਆ।
ਹੂੰ
ਇਹ ਗੱਲ ਫਿਰ ਮਤਲਬ ਉਹ ਟਾਂਕਾ ਪੜਾ ਦਈਏ, ਰਿਸ਼ਤਾ ਹੋ ਜੂ ਜਵਾਕ ਦਾ।
ਪੜਾ ਦੀਏ ਨਹੀਂ ਟਾਂਕਾ ਐ ਤੋੜ ਦੀਏ।
ਨਾਲੇ ਤਾਂ ਤੇਰਾ ਕੰਮ ਹੋ ਜੂ, ਨਾਲੇ ਇਹਦੀ ਜਿਹੜੀ ਮੰਮੀ ਬਣੂਗੀ ਉਹਨੂੰ ਮੇਰਾ ਨੰਬਰ ਆ ਜਾਊ।
ਹੂੰ ਫਿਰ ਮੇਰਾ ਕਾਹਦਾ ਕੰਮ ਬਣ ਗਿਆ ਚੋਰ?
ਉਹ ਜਦੋਂ ਮੇਰੀ ਉਹਦੀ ਮੰਮੀ ਨਾਲ ਗੱਲ ਹੋਣ ਲੱਗ ਗਈ,
ਉਹ ਮੈਂ ਤਾਂ ਰੱਜਾ ਤੇ ਹੈ ਉਹ ਇਹ ਜਿਹੇ ਭੈਣ ਚੋ ਕੁੱਤ ਕੰਮਾਂ ਤੋਂ।
ਓਏ ਇਹਦਾ ਵੀ ਵਿਆਹ ਕਰਾ ਦਾਂਗੇ।
ਉਹ ਮੈਂ ਤਾਂ ਕਰਾਉਣਾ ਨਹੀਂ ਯਾਰ, ਮੈਂ ਤਾਂ ਹੀ।
ਨਾ ਬਈ ਉਹਦਾ ਕਰਾ ਦੇ, ਉਹਦਾ ਕਰਾ ਦੇ।
ਉਹ ਤੂੰ ਇਹਦੇ ਮਗਰ ਕਿੱਧਰ ਗਿਆਨੀ ਤੇ ਨਹੀਂ ਸਿੱਖ ਸਾਧ ਬੰਦਾ ਹੈਗਾ।
ਇਹ ਲਾ ਕੇ ਲਿਆਇਆ ਬਈ ਮੈਨੂੰ, ਮੈਂ ਆਉਂਦਾ ਨਹੀਂ, ਲਾ ਕੇ ਲਿਆਇਆ ਮੈਨੂੰ ਮਗਰੇ।
ਇਹਦੇ ਇਹਨੂੰ ਕਿਉਂ ਆਇਆ ਮਾਰ ਲਾ ਆਪਣੇ ਚਾਰ ਯਾਰ, ਤੈਨੂੰ ਵੀ ਵਿੱਚ ਫਸਾ ਰਿਹਾ ਵਿਚਾਰੇ ਨੂੰ।
ਔਰ ਓਏ ਆਪਾਂ ਛੇ ਵਜੇ ਲਾਵਾਂਗੇ, ਮੈਂ ਲਾਉਂ ਤੂੰ ਨਾ ਯਾਰ।
ਇਹ ਧੂਣਾ ਮਰਾਵਾ
ਨਹੀਂ ਨਹੀਂ, ਮੈਂ ਤਾਂ ਬਾਬੇ ਨੂੰ ਮਿਲਾਓ ਯਾਰ, ਕਰਨੇ ਵਾਲਾ ਬਾਬਾ ਕਿੱਥੇ ਹੈਗਾ?
ਉਹ ਬਾਈ ਮੈਂ ਤੈਨੂੰ ਗੱਲ ਨੀ ਬੇੜਾ ਤਾਂ ਤੂੰ ਟਾਈਮ ਖਰਾਬ ਕਰਿਆ ਉਹਦਾ। ਉਹ ਬਾਬਾ ਨਾ ਮੇਰਾ ਸਾਲਾ ਮੋਟਰਸਾਈਕਲ ਲੈ ਕੇ ਭੱਜ ਗਿਆ, ਆਪ ਵੀ ਉੱਡ ਗਿਆ। ਕੋਈ ਬਾਬਾ ਬਣ ਗਿਆ ਬਈ।
ਅੱਛਾ ਯਾਰ,
ਇਹਦੇ ਨਾਲ ਨਹੀਂ ਠੇਰ ਮੈਂ ਦਾ ਕੰਮ ਕਰਦਾ ਕੋਈ, ਜਿਵੇਂ ਕਰਾ ਕਰੂਗਾ ਇਹ ਮੇਰਾ ਸਾਲਾ ਉਹ ਵੀ ਮਾਰੀ ਜਾਂਦਾ ਲੋਤਰੋ ਇਹਦਾ।
ਉਹ ਮੈਨੂੰ ਪਤੀ ਸੀ, ਮੈਨੂੰ ਪਤੀ ਸੀ, ਫਿਰ ਬਾਹਲੀਆਂ ਵੱਡੀਆਂ ਗੱਲਾਂ ਕਰਕੇ ਲਿਆਇਆ ਇਹ ਯਾਰ।
ਉਹ ਸੱਚ, ਉਹ ਇੱਕ ਗੱਲ ਹੋਰ, ਉਹਨਾਂ ਵਾਲਾ ਜੈਲਾ ਦਾ ਉਹਨਾਂ ਵਾਲਾ ਮੁੰਡਾ ਖੁੰਡਾ ਬਣਿਆ ਫਿਰਦਾ।
ਕੀ ਓਏ? ਅੱਛਾ ਯਾਰ, ਉਹਦਾ ਨਹੀਂ ਮੇਰੇ ਸਾਲੇ ਦਾ ਵਿਆਹ ਵੀ ਕਰਦੇ ਉਹਦਾ ਓਏ।
ਹੋਰ। ਉਹ ਪਰ ਨੱਚਾਂਗੇ ਵਿਆਹ 'ਚ,
ਵਧੀਆ ਕਰਦੇ ਨਾ, ਪਹਿਲਾਂ ਵਾਲੇ ਛੱਡ ਕੇ ਭੱਜ ਗਈ ਮੇਰੇ ਸਾਲੇ ਨੂੰ, ਤੀਵੀਂ ਲੜ ਜੂਗੀ।
ਉਹਨਾਂ ਦੀ ਵੀ ਭਜਾਵਾਂਗੇ।
ਉਹ ਕਿਉਂ ਨੂੰ ਮੇਰਾ ਸਾਲਿਆ ਹੋ ਤਾਂ ਜਾਣਦੇ ਪਹਿਲੇ ਭਜਾਉਣ ਨੂੰ ਹੋ ਗਿਆ ਤੂੰ ਤਾਂ।
ਕੋਈ ਨਹੀਂ ਹੁੰਦਾ।
ਕੋਈ ਨਾ, ਕ- ਉਹ ਕਰਦੇ ਸਹੀ ਵਿਆਹ ਨੂੰ, ਦੇਖੀ ਨੱਚਾਂਗੇ ਵਿਆਹ 'ਚ।
ਹੂੰ, ਪਟਾਕੇ ਪੜੂਕੇ ਚਲਾਵਾਂਗੇ।
ਦਸ ਦਿਨ ਪਹਿਲਾਂ ਹੀ ਚੱਲਿਆ ਕਰਾਂਗੇ ਆਪਾਂ ਤਾਂ, ਉੱਥੇ ਹੀ ਰਿਹਾ ਕਰਾਂਗੇ।
ਠੀਕ ਆ।
ਡੀਜੇ ਦਸ ਦਿਨ ਪਹਿਲਾਂ ਹੀ ਲਵਾਵਾਂਗੇ, ਵਾਧੂ ਪੈਸਾ ਮੇਰੇ ਸਾਲਕੜਿਆਂ ਕੋਲ।
ਮਾਝੀ ਬਕਿਆ ਦਾਂਗੇ ਇਹਨਾਂ ਦੀ।
ਉਹ ਹੀ ਵਾਧੂ ਪੈਸਾ, ਲੋੜ ਹੀ ਨਹੀਂ ਮੱਝ ਵੇਚਣ ਦੀ ਤਾਂ, ਬਥੇਰੀ ਜ਼ਮੀਨ ਆ ਉਹਨਾਂ ਕੋਲ ਤਾਂ। ਹੋਰ ਦੇਖੀ ਚੱਲੀ, ਰੋਟੀ ਤਾਂ ਖਾਂਦੇ ਨਹੀਂ ਆਪਾਂ ਦਸ ਦਿਨ, ਬੱਕਰਾ ਹੀ ਚੱਲਿਆ ਕਰੂਗਾ।
ਠੀਕ ਆ, ਇਹਨਾਂ ਦੀ ਚੱਲਾਂਗੇ।
ਚੱਲਾਂਗੇ ਤਾਂ ਇਹਨਾਂ ਦੇ ਜਿੱਤਾ ਆਪਣਾ ਆੜੀ ਆ ਯਾਰ, ਵਧੀਆ ਸਵਾਦ ਲਵਾਂਗੇ। ਚੱਲੀ ਆਰਕੈਸਟਰਾ ਵਾਲੀਆਂ ਪੂਰੀਆਂ ਮਹਿੰਗੀਆਂ ਬੁਲਾਵਾਂਗੇ ਆਪਾਂ।
ਬਸ ਠੀਕ ਆ।
ਹੋਰ ਪੰਪ ਤੇ ਤਾਂ ਆਪਾਂ ਪੰਪ ਹੀ ਦੇਣੇ ਆਗੇ, ਆਪਾਂ ਨੂੰ ਕੀ ਪੈਸੇ ਤਾਂ ਆਪੇ ਹੀ ਲਾਉਣਗੇ।
ਹੂੰ।
ਨਾਲੇ ਜੀਤੇ ਨੂੰ ਕਹਾਂਗੇ ਵਿਆਹ ਤੋਂ ਪਹਿਲਾਂ ਪਹਿਲਾਂ ਬੁਲਟ ਲਿਆ।
ਹਾਂ ਓਏ।
ਦੇਖੀ ਜਾਗੋ ਤੇ ਬੁਲਟ ਦੇ ਪਟਾਕੇ ਪਾਵਾਂਗੇ ਆਪਾਂ।
ਹਾਂ, ਪਟਾਕੇ ਉਹ ਦੂਜੇ ਨਹੀਂ ਚਲਾਉਂਦੇ,
ਹੋਰ ਦੂਜੇ ਵੀ ਚਲਾਵਾਂਗੇ, ਦੂਜੇ ਕੋਲ ਨਹੀਂ ਚਲਾਉਂਦੇਗੇ, ਉਹ ਲੈ ਕੇ ਸਕਾਈ ਸ਼ਾਟ ਲੈ ਕੇ ਆਵਾਂਗੇ ਵੱਡੇ ਵੱਡੇ।
ਬੁਲਟ ਦੇ ਚਲਾਵਾਂਗੇ ਵੱਡੇ। ਹਾਂ ਠੀਕ ਆ।
ਹੋਰ ਜੀਤੇ ਨੂੰ ਉਂਗਲਾਂ ਹੀ ਦੇਣੀਆਂ ਚਾਰ, ਉਹ ਤਾਂ ਉਹਦੀ ਉਂਗਲਾਂ 'ਚ ਆ ਜਾਂਦਾ ਗਾ।
ਹਾਂ, ਪੰਪ ਮਾਰੀ ਚੱਲਾਂਗੇ।
ਹੋਰ ਪੰਪਾਂ 'ਚ ਉਹਦੀ ਆ ਜਾਂਦੇ ਦੋਨੇ ਦੋਨੇ ਭਾਈ ਇੱਕੋ ਜਿਹੇ ਨੇ, ਪੰਪ ਤਾਂ ਭਾਲਦੇ ਨੇ ਉਹ।
ਹੋਰ।
ਪੂਰੇ ਫੁਕਰੇ ਨੇ ਜੱਟ ਜੇ ਭੈਣ ਦੇ ਲਕੜੇ ਉਹ।
ਹੂੰ, ਉਹਨਾਂ ਕੂਜੀ ਦਾ ਬੁੜਾ ਲਵੇ ਫਿਰਦਾ ਉੱਥੇ।
ਉਹ ਅਕਲਾਂ ਨਾ ਪਤਾ ਨਹੀਂ ਸੱਦ ਰੱਖਿਆ ਇਹਨਾਂ ਨੇ।
ਉਹਦਾ ਗੱਲ ਆ।
ਉਹ ਹੀ ਇਹਨਾਂ ਦਾ ਬੇੜਾ ਗਰਕ ਕਰਦਾ। ਉਹ ਨਹੀਂ ਸਲਾਹ ਇਹਨੂੰ ਸਾਧ ਵਾਲੀ ਦਿੱਤੀ ਸੀਗੀ, ਉਸੇ ਨਹੀਂ ਮੋਟਰਸਾਈਕਲ ਚਕਾਇਆ, ਉਹਨਾਂ ਸਾਧ ਨਾਲ ਰਲਿਆ ਹੋਵੇ, ਉਹ ਵੀ ਚੋਰ ਦਾ ਹੀ ਲੱਗਦਾ ਮੈਨੂੰ ਤਾਂ।
ਹੂੰ। ਹਾਂ।
ਸ਼ਕਲੋਂ ਦਾ ਚੋਰ ਹੀ ਲੱਗਦਾਗਾ। ਕਿਤੇ ਸਾਧ ਨਾਲ ਕਹਿੰਦਾ ਅੱਧੇ ਤੇ ਪੈਸੇ ਕਰ ਲਾਂਗੇ, ਮੋਟਰਸਾਈਕਲ ਚੱਕ ਕੇ ਲੈ ਗਿਆ।
ਆ ਨਹੀਂ ਪਤਾ ਬੈਠੇ ਹੋ ਉੱਥੇ ਇਕੱਠੇ ਬੈਠੇ ਹੋਣ।
ਹੋਰ ਬਾਬੇ ਨੂੰ ਕਿਹਾ ਸੀ ਇਹਨਾਂ ਕੋਲੇ ਆਹ ਆਹ ਕੁਛ ਆ, ਇੱਥੇ ਇਹਨਾਂ ਦੇ ਪੈਸੇ ਪਏ, ਸਾਰਾ ਕੁਛ ਚੱਕ ਕੇ ਲੈ ਗਿਆ।
ਇਹ ਨਹੀਂ ਦੱਸਿਆ ਹੋਣਾ ਕੂਚੀ ਇਹਨੇ।
ਹੋਰ ਉਹੀ ਚੋਰ ਜਾਵਾ, ਸ਼ਕਲੋਂ ਹੀ ਇਹੋ ਜਿਹਾ ਲੱਗਦਾ ਉਹਦਾ।
ਹੋਰ।
ਹੁਣ ਉਧਰੋਂ ਐਂ ਤੋਂ ਨਾ ਘਰੋਂ ਜਾ ਕੇ ਆਇਆ ਸੀਗਾ।
ਹੂੰ।
ਅੱਛਾ, ਕੂਚੀ ਆ ਰਿਹਾ ਸੀ ਘਰੇ ਉਹਨਾਂ ਦੇ।
ਹੋਰ ਉਹਦਾ ਇੱਕ ਦੂਜੇ ਗਲ ਪਈ ਜਾਂਦੇ ਆ।
ਕਿਉਂ ਓਏ?
ਮੋਟਰਸਾਈਕਲ ਚੋਰੀ ਹੋ ਗਿਆ।
ਅੱਛਾ ਯਾਰ।
ਆ ਲੜੀ ਜਾਂਦੇ ਇੱਕ ਦੂਜੇ ਨਾਲ ਹੀ।
ਪਰ ਵਧੀਆ ਹੋ ਗਿਆ ਚੋਰੀ ਆ ਹੋ ਗਿਆ, ਨਹੀਂ ਤਾਂ ਬੁਲਟ ਨਹੀਂ ਦਵਾਉਣਾ ਸੀ, ਹੁਣ ਬੁਲਟ ਤਾਂ ਦਵਾ ਦੇਣਗੇ।
ਹਾਂ, ਹੱਥ ਬੁਲਟ ਲਿਆਉਣੇ ਆ।
ਹੋਰ ਵਾਧੂ ਪੈਸਾ ਇਹਨਾਂ ਕੋਲ, ਇੰਨੀਆਂ ਮੈਸਾਂ ਖੜੀਆਂ, ਇੱਕ ਅੱਧੀ ਮੈਂਸ ਵੇਚ ਦੇਣਗੇ, ਨਾ ਦਵਾਊਗਾ ਉਹਨਾਂ ਦਾ ਦਿਲ ਆਇਆ।
ਜੀਤੇ ਨੂੰ ਉਂਗਲਾਂ ਲਾਵਾਂਗੇ।
ਉਹ ਜੀਤਾ ਤਾਂ ਫੁਕਰਾ ਗਾ, ਉਹਨੂੰ ਤਾਂ ਜਿਵੇਂ ਮਰਜ਼ੀ ਉਂਗਲਾਂ ਲਾ ਕੇ ਕੁਛ ਜੋ ਮਰਜ਼ੀ ਕਰਾ ਲਾ ਉਹ ਤਾਂ ਕੁਛ। ਇਹ ਤਾਂ ਦੋਨੇ ਭਾਈ ਨਾ ਬਸ ਉਂਗਲ ਲਾਉਣ ਦੀ ਦੇਰ ਆ ਇਹਨਾਂ ਨੂੰ ਤਾਂ, ਦੋਨੇ ਫੁਕਰੇ ਨੇ।
ਹੂੰ, ਫੋਕਰੇ ਵਾਲੇ ਆ।
ਹੋਰ ਪੂਰੇ ਫੁਕਰੇ ਆ ਦੋਨੇ ਭਾਈ।
ਪੈਸਾ ਵਾਧੂ ਇਹਨਾਂ ਲਵੇ।
ਹੋਰ ਉਹੀ ਇਹਨਾਂ ਨੂੰ ਨਾ ਵਿਆਹ ਵਿਆਹ ਕਹਿ ਕੇ ਆਪਾਂ ਦੇਖੀ ਕੀ ਕੁਛ ਕਰਾਉਂਦੇ ਇਹਨਾਂ ਤੋਂ, ਤੀਵੀਂ ਤਾਂ ਇਹਨਾਂ ਨੂੰ ਜੁੜਦੀ ਨੇ ਦੋਨੇ ਭਾਈਆਂ ਨੂੰ, ਦੋਨੇ ਛੜੇ ਨੇਗੇ।
ਲੁੱਟਾਂਗੇ ਸਾਲਿਆਂ ਨੂੰ।
ਦੇਖੀ ਚੱਲੀ ਬਸ ਤੂੰ ਬਣਦਾ ਦੇਖੀ ਕੀ ਹੈਗਾ ਇਹਨਾਂ ਨੂੰ, ਕਿਹੜਾ ਮਾੜਾ ਜਿਹਾ ਰਿਸ਼ਤਾ ਜਿਹਾ ਹੋਣ ਦੇ ਕਿਸੇ ਪਾਸੋਂ ਇਹਨਾਂ ਨੂੰ। ਹਫਤਾ ਰੋਟੀ ਦਸ ਦਿਨ ਖਾਂਦੇ ਹੀ ਨਹੀਂ ਆਪਾਂ, ਬੱਕਰਾ ਹੀ ਚੱਲਿਆ ਕਰੂਗਾ, ਦੇਖੀ ਚੱਲੀ। ਹੋਰ ਚੱਲ ਫਿਰ ਵਗ ਜਾ ਘਰੇ, ਮੈਂ ਵੀ ਸੌਣਾ ਯਾਰ, ਮੈਨੂੰ ਤਾਂ ਨੀਂਦ ਜਿਹੀ ਆਈ ਜਾਂਦੀ ਹੈਗੀ।
ਚੱਲ ਚੰਗਾ।
ਚੰਗਾ।
ਓ ਯਾਰ ਕੁਛ ਨਹੀਂ ਤਾਂ ਜੀਤੇ ਯਾਰ, ਤੇਰਾ ਵੀ ਕਰਾ ਦੂੰ ਕੰਮ।
ਓਏ ਮੈਂ ਤਾਂ ਕਰਾਉਂਦਾ ਨਹੀਂ ਯਾਰ, ਮੈਂ ਤਾਂ ਉਹਦਾ ਪੜ੍ਹਾਈ ਛੱਡ ਰੱਖੀ ਸੀ, ਮੈਂ ਤਾਂ ਉੱਧਰ ਧਿਆਨ ਦੇਣਾ ਥੋੜਾ ਜਿਹਾ।
ਉਹਦਾ ਉਹਦਾ ਪਸ਼ੂ ਯਾਰ ਲੈ ਗਿਆ ਤੂੰ, ਉਹਦੇ ਨਾਲ ਵਗ ਗਿਆ ਤਾਂ ਹੋਇਆ ਇਹ।
ਨਾਲ ਤਾਂ ਪੜ੍ਹਾਈ ਕਰਾਉਣੀ ਹੈਗੀ। ਪੰਦਰਾਂ ਦਿਨ ਹੋ ਗਏ ਕਾਲਜ ਨਹੀਂ ਗਿਆ ਮੈਂ।
ਫਿਰ ਮੈਂ ਇੱਕ ਕਰਾਂ ਫਿਰ ਮੈਂ ਇੱਕ ਕਰਾਂ ਉਹਦਾ ਪਾ ਜਾਂਦਾ।
ਉਹ ਕਮਲੇ ਦੇ ਵਿੱਚ ਚੱਕਰ ਉਹ ਹੁਣ ਛੱਡ ਕਿਉਂ ਜਾਹਦਾ ਸੀ, ਉਹਦਾ ਦਿਮਾਗ ਹੱਲ ਗਿਆ ਸੀ ਜਮਾ। ਆ ਪਸ਼ੂ ਡੰਗਰ ਪਸ਼ੂ
ਜਦ ਟੱਟੂ ਹਿੱਲਿਆ, ਮੈਂ ਤੈਨੂੰ ਕਿਹਾ ਬਥੇਰਾ ਸਮਝਾਉਂਦਾ, ਮੈਂ ਕਿਹਾ ਉਹਦਾ ਉਹ ਕਰਦਾ ਲੁੱਚਪਣਾ ਕਰਦਾ।
ਲੁੱਚਪਣਾ ਕਿੱਥੋਂ ਕਰਦਾ ਪਤੰਦਰਾ ਉਹ, ਮੈਨੂੰ ਲੱਗਦਾ ਦਿਮਾਗ ਉਹਦਾ ਡਿਪਰੈਸ਼ਨ ਚ ਵਗ ਗਿਆ ਸੀ, ਉਹਨੂੰ ਦਵਾਈ ਨੀਂਦ ਦੀ ਗੁਣੇ ਤੇ ਮੈਨੂੰ ਲੱਗਦਾ ਨੀਂਦ ਪੂਰੀ ਹੋ ਕੇ ਸੱਟ ਹੋ ਗਿਆ।
ਡੱਪਰ
ਇਹ ਤਾਂ ਕਹਿੰਦਾ ਬਾਬੇ ਨੇ ਸੈੱਟ ਕਰਿਆ ਕਹਿੰਦਾ ਉਹਨੂੰ।
ਕਾਹਨੂੰ ਬਾਬੇ ਸੱਟ ਕਰਿਆ,
ਓਏ ਮਰੀ ਜਾਂਦਾ, ਬਾਬੇ ਨੇ ਕੀਤਾ ਯਾਰ।
ਕਾਹਨੂੰ ਸੱਟ ਕਰਿਆ ਬਾਬੇ ਨੇ ਉਹਦਾ? ਮੈਂ ਵੀ ਡਿੱਗ ਗਿਆ ਸੀ।
ਉਹ ਪਰਾ ਹੋ ਜਾ ਦੀਦਾ ਨੀ। ਰਾਤ ਬੋਤਲ ਵੀ ਦਿੱਤੀ ਸੀ ਉਹਨੇ।
ਬਾਬੇ ਨੇ।
ਹੋਰ ਹਰੇ ਰੰਗ ਦੀ।
ਆਹ ਦੇਖ ਲੈ ਕੀ ਕਹੀ ਜਾਂਦਾ।
ਬੋਤਲ ਤੋਂ ਮੈਂ ਜ਼ਿਆਦਾ ਆਇਆ, ਤੇਰੇ ਕੱਪੜੇ ਤਾਂ ਹੋਰ ਸੀ ਉਦੋਂ ਘਰੋਂ ਗਿਆ ਸੀ ਓਏ।
ਓਏ ਤੈਨੂੰ ਕੀ ਦੱਸਾਂ ਯਾਰ, ਉਹ ਮੈਂ ਭੱਗ ਗਿਆ ਯਾਰ, ਇਹਨੂੰ ਬਾਜਰੀ ਤੇ ਪੈ ਗਿਆ।
ਕੀ ਹੋ ਗਿਆ ਜੀ? ਹਾਂ ਅੱਛਾ,
ਉਹ ਪੀ ਵੱਧ ਲਈ ਦਵਾਈ, ਪਚੀ ਨਹੀਂ।
ਪਚੀ ਨਹੀਂ ਆਹੋ, ਫਿਰ ਫ੍ਰੀ ਦੀ ਸੀ ਨਾ।
ਮੈਂ ਤਾਂ ਇਹੀ ਸੁੱਤਾ ਪਿਆ ਮੁੱਤੀ ਜਾਂਦਾ ਉਹਦਾ, ਮੈਂ ਜੋ ਅਸਲੀ ਚ ਹੀ ਮੁੱਤੀ ਜਾਂਦਾ ਸੀ ਮੈਂ।
ਤੇ ਬੋਤਲ ਤੈਨੂੰ ਪਤਾ ਮੈਂ ਲਿਆ ਸੀ ਬ੍ਰਾਂਡ ਜਿਹੜਾ ਲੈ ਕੇ ਆਇਆ ਸੀ ਉਹ, ਐ ਮਾੜੇ ਮੇਦੇ ਤੇ ਨਹੀਂ ਬਚਦੀ ਉਹ।
ਪੰਦਰਾਂ ਵੱਧ ਪੀ ਗਿਆ ਹੋਏਗਾ।
ਬਾਬਾ ਦੇ ਕੇ ਗਿਆ ਸੀ ਉਹ ਮੈਨੂੰ ਬੋਤਲ।
ਓਏ ਆਹੋ, ਬਾਬੇ ਦੀ ਮਾਈ ਲਿਆ ਸੀ, ਸਾਲਾ ਆਪ ਲੈ ਗਿਆ ਚੱਕ ਕੇ ਨਾਲ। ਉਹ ਕਹਿੰਦਾ ਤੂੰ ਹੀ ਚ ਪਾਉਂਗਾ, ਮੈਂ ਲੈ ਗਿਆ ਆਪ।
ਫਿਰ ਮੇਰੇ ਲਵੇ ਕਿਵੇਂ ਆ ਗਈ?
ਉਹ ਇੱਥੋਂ ਜਦੋਂ ਪਏ ਸੀਗੇ, ਉਹ ਸਾਨੂੰ ਪਾਣੀ ਜਿਹਾ ਪਿਆ ਤਾਂ ਨੀਂਦ ਦੇ ਕੋਲ, ਉਹ ਆਪ ਲੈ ਗਿਆ ਬੋਤਲ ਬੋਤਲ ਖਾਣ ਕੁੱਤਾ ਸੀ ਉਹ।
ਓਏ ਉਹ ਮੋਟਰਸਾਈਕਲ ਅੱਛਾ ਤੇਰਾਂ ਸੌ ਆਪਣਾ ਸੀ ਉਹ।
ਤੇ ਜਦੋਂ ਫੜਿਆ ਨਹੀਂ ਗਿਆ ਜਦੋਂ ਜਾਂਦਾ ਸੀ ਉਹ।
ਮੈਂ ਬੋਤਲ ਪਿੱਛੇ ਮੰਨ ਗਿਆ ਫਿਰ ਯਾਰ। ਲਿਆ।
ਮੇਰੇ ਸਾਲੇ ਰੁਪਈਏ ਪਿੱਛੇ ਤਾਂ ਤੁਸੀਂ ਮੰਨ ਜਾਂਦੇ ਹੋਗੇ।
ਉਹ ਮੈਨੂੰ ਵੀ ਪਤਾ ਸੀਗਾ।
ਹਾਂ, ਮਾੜੀ ਨੀਤ ਵਾਲਾ ਦਾਰੂ ਤੋਂ ਡੁੱਬ ਗਏ।
ਆਪਦੀਆਂ ਗੱਲਾਂ ਛੱਡੋ ਯਾਰ, ਮੇਰਾ ਕੰਮ ਕਰੋ ਯਾਰ ਤੁਸੀਂ ਯਾਰ, ਜਿਹੜਾ ਕੰਮ ਕਰਕੇ ਲਿਆ ਮੈਨੂੰ ਗਾ ਗੱਪ ਮਾਰ ਕੇ ਲਿਆ ਬਾਈ ਯਾਰ, ਮੈਂ ਕੰਮ ਛੱਡ ਕੇ ਆਇਆ ਯਾਰ।
ਉਹ ਬਾਈ ਮੈਂ ਤੈਨੂੰ ਦੱਸ ਤਾਂ ਰਹੇਗਾ, ਤੂੰ ਫਾਇ ਤੂੰ ਫਾਇਦੇ ਚ ਰਹੇਗਾ, ਤੂੰ ਆਪਦਾ ਕੰਮ ਕਰ ਜਾ ਕੇ ਬਾਈ ਘਰੇ। ਉਹਦਾ ਵਗ ਗਿਆ ਬਾਬਾ ਤਾਂ।
ਮੈਂ ਤੂੰ ਚੁੱਪ
ਜਿਉਂ ਇੱਥੇ ਬਹਿਣਾ ਤੇਰੇ ਕੋਲ ਕੰਮ ਹੈ ਹੀ ਨਹੀਂ, ਮਨੋਰੰਜਨ ਕਰਨਾ ਬੱਟ ਰਿਹਾ ਮਰ ਚੱਲ ਮੱਕਾ ਇਹਨੂੰ।
ਉਹ ਮੈਂ ਮੇਰਾ ਵਿਹਲਾ ਨਹੀਂ ਹੈਗਾ, ਮੈਂ ਤਾਂ ਕੰਮ ਵਾਧੂ ਮੇਰੇ ਕੋਲ।
ਤੂੰ ਚੁੱਪ ਕਰ ਓਏ। ਤੂੰ ਦੱਸ ਉਹਦੀ ਮੰਮੀ ਦਾ ਨੰਬਰ ਦੇਗਾ?
ਤੂੰ ਮੇਰਾ ਕੰਮ ਤਾਂ ਕਰਾ ਪਹਿਲਾਂ।
ਫਿਰ ਆਪਾਂ ਧੂਣਾ ਲਾਵਾਂਗੇ ਛੇ ਵਜੇ ਅੱਜ ਯਾਰ।
ਨਾ ਨਾ, ਮੈਂ ਤਾਂ ਬਾਬੇ ਤੋਂ ਉਹ ਕਰਾਉਂਗਾ, ਤੇਰਾ ਕੋਈ ਤਾਂ ਕੁਛ ਹੋਰ ਕਰ ਦੇ।
ਲੈ ਆਪਾਂ ਬਾਬੇ ਲੈ ਵਿਆਹ ਚੱਲਾਂਗੇ।
ਕਿਹੜੇ ਬਾਬੇ ਲਵਾ ਜਾਏਗਾ?
ਲੈ ਕੇ ਜਾਊਂ ਯਾਰ, ਤੂੰ ਕੀ ਲੈਣਾ ਯਾਰ?
ਓਏ ਉਹਦਾ ਉੱਡ ਗਿਆ।
ਫੇ ਤੂੰ ਉੱਡ ਗਿਆ ਉੱਡ ਗਿਆ ਯਾਰ, ਮੈਂ ਹੋਰ ਮਰ ਗਏ ਬਾਬੇ ਹੋਰ ਲਵੇ ਲੈ ਜੂ।
ਲਈ ਚੰਗਾ ਕਿਸੇ ਕੋਲੇ।
ਨਹੀਂ ਰਾਜਾ ਯਾਰ ਖਾਸਾ ਹੀ ਹੋ ਰਿਹਾ ਹੈਗਾ। ਟਾਈਮ ਤਾਂ ਬਾਬਾ ਹੀ ਹੋ ਗਿਆ ਓਏ। ਚੱਲ ਦੀਪੇ ਕੋਲ ਚੱਲ ਕੇ ਆਵਾਂਗੇ, ਨਾ ਕੇ ਚੱਲਾਂਗੇ ਯਾਰ, ਕੱਪੜੇ ਜਿਹੇ ਬਦਲ ਲਈਏ, ਫਿਰ ਟਾਈਮ ਨਾਲ ਚੱਲਦੇ ਆ ਨਹਾ ਕੇ ਹਨਾ, ਨਹਾ ਲਈਏ ਫਿਰ ਜਾ ਕੇ ਆਵਾਂਗੇ ਉਹਦੇ ਕੋਲ। ਅਰੇ ਮੰਮੀ ਹੈਗੀ ਐ, ਮੰਮੀ ਦੇਖ ਲਈ ਕੁਛ ਖਾ ਲਈਏ। ਮਾਤਾ ਕਰੀ ਐ।